Hello, ਹਾਂਜੀ ਸਟੂਡੈਂਟਸ ਜੀ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਾਜ਼ਰ ਹੋਏ ਹਾਂ ਅੱਜ ਆਪਾਂ ਇੱਕ ਚੈਪਟਰ ਹੋਰ ਲੈ ਕੇ, ਜਿਸ ਵਿੱਚ ਆਪਾਂ Ancient history ਦੇ ਵਿੱਚ ਭਾਰਤ ਦੋ ਸੌ ਈਸਵੀ ਤੋਂ ਲੈ ਕੇ ਤਿੰਨ ਸੌ ਈਸਵੀ ਤੱਕ ਸਤਵਾਹਨ ਦੇ ਬਾਰੇ ਔਰ ਕਨਿਸ਼ਕ ਦੇ ਰਾਜ ਬਾਰੇ ਪੜਾਂਗੇ ਜੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੇਗੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਔਰ ਭਾਰਤ ਦੋ ਸੌ ਈਸਵੀ ਪੂਰਵ ਤੋਂ ਲੈ ਕੇ ਤਿੰਨ ਸੌ ਈਸਵੀ ਪੂਰਵ ਤੱਕ ਪੜ੍ਹਦੇ ਹਾਂ ਜੀ। ਦੱਖਣ ਕੌਣ ਸਨ ਜੀ? ਦੱਖਣ ਕਿਹਨੂੰ ਕਹਿੰਦੇ ਸੀ? ਵਿੰਧਿਆਚਲ ਪਰਬਤ ਦੇ ਨਰਮਦਾ ਨਦੀ ਦੇ ਦੱਖਣੀ ਇਲਾਕੇ ਨੂੰ ਦੱਖਣ ਕਿਹਾ ਜਾਂਦਾ ਸੀ। ਕਿਹਨਾਂ ਨੂੰ ਕਿਹਾ ਜਾਂਦਾ ਸੀਗਾ? ਵਿੰਧਿਆਚਲ ਪਰਬਤ ਦੇ ਨਰਮਦਾ ਨਦੀ ਦੇ ਦੱਖਣੀ ਇਲਾਕੇ ਨੂੰ ਦੱਖਣ ਕਿਹਾ ਜਾਂਦਾ ਸੀਗਾ। ਪ੍ਰਾਚੀਨ ਸਮੇਂ ਵਿੱਚ ਦਕਸ਼ਣ ਪਾਥ ਪੱਖ ਕਿਹਾ ਜਾਂਦਾ ਸੀ, ਦਕਸ਼ਣ ਪੱਖ ਕਿਹਾ ਜਾਂਦਾ ਸੀ ਜੀ। ਮੌਰੀਆ ਦੇ ਪ੍ਰਸਿੱਧ ਸ਼ਾਸਕ ਸਤਵਾਹਨ ਤਿੰਨ ਸੌ ਸਾਲ ਤੱਕ ਰਾਜ ਕੀਤਾ ਸੀ ਇਹਨਾਂ ਨੇ। ਕਿੰਨੇ ਤੱਕ ਜੀ? ਤਿੰਨ ਸੌ ਸਾਲ ਤੱਕ ਰਾਜ ਕੀਤਾ ਸੀ। ਸਤਵਾਹਨ ਗੌਤਮੀ ਪੁੱਤਰ, ਜੋ ਕਿ ਸਤਕਰਣੀ ਇੱਕ ਮਹਾਨ ਸਤਵਾਹਕ ਸੀਗਾ। ਕੌਣ ਸੀ ਜੀ? ਸਤਵਾਹਕ ਸ਼ਾਸਕ ਸੀ। ਸਤਵਾਹਨ ਕੌਣ ਸਨ ਜੀ? ਗੌਤਮੀ ਪੁੱਤਰ ਸਤਕਰਣੀ ਦਾ ਇੱਕ ਮਹਾਨ ਸਤਵਾਹਕ ਸ਼ਾਸਕ ਸੀ, ਜੋ ਕਿ ਇੱਕ ਸੌ ਛੇ ਤੋਂ ਲੈ ਕੇ ਇੱਕ ਸੌ ਤੀਹ ਤੱਕ ਉਹਨੇ ਰਾਜ ਕੀਤਾ ਸੀ। ਇਹ ਇੱਕ ਮਹਾਨ ਜੇਤੂ ਰਾਜਾ ਸੀ ਤੇ ਦਿਆਲੂ ਰਾਜਾ ਸੀ ਜੀ। ਗੌਤਮੀ ਪੁੱਤਰ ਸਤਕਰਣੀ ਦਾ ਉੱਤਰਾਧਿਕਾਰੀ ਉਸਦਾ ਪੁੱਤਰ। ਹਾਂਜੀ, ਗੌਤਮੀ ਪੁੱਤਰ ਗੌਤਮੀ ਪੁੱਤਰ ਦਾ ਸਤਕਰਣੀ ਦਾ ਜਿਹੜਾ ਪੁੱਤਰ ਸੀਗਾ, ਉਹਦਾ ਨਾਂ ਕੀ ਸੀ? ਵਸ਼ਿਸ਼ਟੀ ਪੁੱਤਰ ਪੁਲਮਾਵ ਨੇ ਤਿੰਨ ਇੱਕ ਸੌ ਤੀਹ ਤੋਂ ਲੈ ਲੈ ਕੇ ਇੱਕ ਸੌ ਚੁਰੰਜਾ ਤੱਕ ਰਾਜ ਕੀਤਾ ਸੀ। ਹਾਂਜੀ, ਇਹ ਕੁਐਸਚਨ ਆ ਸਕਦਾ ਜੀ, ਗੌਤਮੀ ਪੁੱਤਰ ਸਤਕਰਨੀ ਦਾ ਉੱਤਰਾਧਿਕਾਰੀ ਕੌਣ ਸੀ? ਉਹਦਾ ਪੁੱਤਰ ਵਸ਼ਿਸ਼ਟੀ ਪੁੱਤਰ ਸੀ। ਪੁਲਮਾਵ ਨੇ ਤਿੰਨ ਇੱਕ ਸੌ ਤੀਹ ਤੋਂ ਲੈ ਕੇ ਇੱਕ ਸੌ ਚੁਰੰਜਾ ਤੱਕ ਰਾਜ ਕੀਤਾ। ਮਹਾਰਾਸ਼ਟਰ ਵਿੱਚ ਔਰੰਗਾਬਾਦ ਜ਼ਿਲ੍ਹੇ ਦਾ ਪ੍ਰਿਸ਼ਠਾਨ ਨਾਮੀ ਸਥਾਨ ਨੂੰ ਆਪਣੀ ਰਾਜਧਾਨੀ ਬਣਾਇਆ ਸੀ। ਕਿਹਨੂੰ ਬਣਾਇਆ ਸੀ? ਔਰੰਗਾਬਾਦ ਜ਼ਿਲ੍ਹੇ ਨੂੰ। ਹਾਂਜੀ, ਮਹਾਰਾਸ਼ਟਰ ਵਿੱਚ ਬਣਾਇਆ ਸੀ। ਕਿਹੜਾ ਸਥਾਨ ਸੀ ਜੀ? ਪ੍ਰਿਸ਼ਠਾਨ ਆਪਣੀ ਰਾਜਧਾਨੀ ਬਣਾਇਆ ਸੀ। ਸਤਵਾਹਨਾ ਅੰਤਮ ਸ਼ਾਸਕ ਕੌਣ ਸੀ? ਜਗ ਸ੍ਰੀ ਸਤਕਰਣੀ ਸੀ, ਜੋ ਕਿ ਵਪਾਰ ਵਿੱਚ ਇਹਨੇ ਵਾਧਾ ਕੀਤਾ ਸੀ। ਮਲਾਇਆ ਵਿੱਚ ਜਹਾਜ਼ੀ ਮੁਹਿੰਮਾਂ, ਹਾਂਜੀ, ਮਲਾਇਆ ਵਿੱਚ ਇਹਨਾਂ ਨੇ ਕੀ ਕੀਤਾ? ਜਹਾਜ਼ੀ ਮੁਹਿੰਮਾਂ ਭੇਜੀਆਂ ਸੀਗੀਆਂ। ਉਸ ਦੀ ਮੌਤ ਹੋ ਗਈ ਸੀ ਜਦੋਂ ਜਗ ਸ੍ਰੀ ਸਤਕਰਣੀ ਦੀ ਮੌਤ ਤੋਂ ਬਾਅਦ ਜੀ, ਫਿਰ ਇਹਨਾਂ ਸਤਵਾਹਨ ਵੰਸ਼ ਦਾ ਆਤਮ ਮਤਲਬ ਕਿ ਪਤਨ ਹੋ ਗਿਆ ਸੀ। ਦੋ ਸੌ ਵੀਹ ਵਿੱਚ ਰਾਜ ਦਾ ਅੰਤ ਹੋ ਗਿਆ ਸੀ ਜੀ। ਹਾਂਜੀ, ਸਤਵਾਹਨ ਦੇ ਆਪਾਂ ਪ੍ਰਬੰਧ, ਸ਼ਾਸਨ ਪ੍ਰਬੰਧ ਬਾਰੇ ਪੜ੍ਹਦੇ ਹਾਂ ਜੀ। ਰਾਜੇ ਨੂੰ ਧਰਮ ਦਾ ਰੱਖਿਅਕ ਮੰਨਦੇ ਸਨ ਜੀ। ਦੈਵੀ ਸ਼ਕਤੀਆਂ ਦਾ ਧਾਰਨੀ ਮੰਨਿਆ ਜਾਂਦਾ ਸੀਗਾ। ਸਾਮਰਾਜ ਪ੍ਰਾਂਤਾਂ ਵਿੱਚ ਵੰਡਿਆ ਹੋਇਆ ਸੀ ਜੀ। ਉਦੋਂ ਦਾ ਸਾਮਰਾਜ ਸੀ ਜਿਹੜਾ ਪ੍ਰਾਂਤਾਂ ਵਿੱਚ ਵੰਡਿਆ ਹੋਇਆ ਸੀ। ਪ੍ਰਾਂਤ ਦਾ ਜਿਹੜਾ ਪ੍ਰਬੰਧ ਹੁੰਦਾ ਸੀ, ਸੈਨਾਪਤੀ ਸੈਨਾਪਤੀ ਦੁਆਰਾ ਹੁੰਦਾ ਸੀਗਾ। ਪ੍ਰਾਂਤ ਅੱਗੇ ਕਿ ਕਿਹਨਾਂ ਵਿੱਚ ਵੰਡਿਆ ਸੀ? ਜ਼ਿਲ੍ਹਿਆਂ ਵਿੱਚ ਵੰਡਿਆ ਹੋਇਆ ਸੀਗਾ, ਜੋ ਆਹ ਆਹ ਰਾਸ ਅਧਿਕਾਰੀਆਂ ਅਧਿਕਾਰੀ ਹੁੰਦੇ ਸੀ ਜੀ। ਤੇ ਸ਼ਾਸਨ ਪ੍ਰਬੰਧ ਦਾ ਰਾਜਾ ਕੌਣ ਹੁੰਦਾ ਸੀ ਜੀ? ਇਹ ਰਾਜਾ ਧਾਰਮਿਕ ਦਾ ਰੱਖਿਅਕ, ਦੈਵੀ ਸ਼ਕਤੀਆਂ ਦਾ ਧਾਰਨੀ ਮੰਨਿਆ ਜਾਂਦਾ ਸੀ। ਸਾਮਰਾਜ ਪ੍ਰਾਂਤਾਂ ਵਿੱਚ ਵੰਡਿਆ ਹੋਇਆ ਸੀ। ਪ੍ਰਾਂਤਾਂ ਦਾ ਪ੍ਰਬੰਧ ਸੈਨਾਪਤੀ ਦੁਆਰਾ ਹੁੰਦਾ ਸੀਗਾ। ਪ੍ਰਾਂਤ ਅੱਗੇ ਕਿਹਨਾਂ ਵਿੱਚ ਵੰਡੇ ਹੋਏ ਸੀ? ਜ਼ਿਲ੍ਹਿਆਂ ਵਿੱਚ ਵੰਡੇ ਹੁੰਦੇ ਸੀ। ਆਹ ਰਾਸ ਅਧਿਕਾਰੀਆਂ ਦੇ ਅਨੁਸਾਰ ਅਮਾਤਿਆ ਤੇ ਮਹਾਮਾਤਰ ਕਿਹਾ ਜਾਂਦਾ ਸੀ ਜੀ। ਉਹਨਾਂ ਨੂੰ ਅਮਾਤਿਆ ਤੇ ਮਹਾਮਾਤਰ ਕਿਹਾ ਜਾਂਦਾ ਸੀ, ਜ਼ਿਲ੍ਹਿਆਂ ਵਿੱਚ ਜਿਹੜੇ ਵੰਡੇ ਹੁੰਦੇ ਸੀ। ਹਾਂਜੀ, ਆਰਥਿਕ ਦਸ਼ਾ ਕਿਹੋ ਜਿਹੀ ਸੀ? ਨਾਗਰਾਂ ਤੇ ਪਿੰਡਾਂ ਨੂੰ ਜੋੜਨ ਲਈ ਸੜਕਾਂ ਬਣਾਈਆਂ ਗਈਆਂ, ਦੇਸ਼ੀ ਤੇ ਵਿਦੇਸ਼ੀ ਵਪਾਰ ਕੀਤਾ ਗਿਆ, ਪੱਛਮੀ ਤੇ ਪੂਰਬੀ ਬੰਦਰਗਾਹਾਂ ਨੂੰ ਸ਼ਾਮਲ ਕੀਤਾ ਗਿਆ। ਹਾਂਜੀ, ਕਿਹਨਾਂ ਨੂੰ ਸ਼ਾਮਲ ਕੀਤਾ? ਪੱਛਮੀ ਤੇ ਪੂਰਬੀ ਬੰਦਰਗਾਹਾਂ ਨੂੰ ਸ਼ਾਮਲ ਕੀਤਾ ਗਿਆ। ਹਾਂਜੀ, ਉਹ ਬੰਦਰਗਾਹ ਕਿਹੜੀਆਂ ਕਿਹੜੀਆਂ ਸਨ ਜੀ? ਅਰਬ, ਈਰਾਨ, ਮਿਸਰ, ਈਰਾਨ, ਬਰਮਾ ਤੇ ਮਲਾਇਆ ਦੇਸ਼ਾਂ ਵਿੱਚ ਆਪਣਾ ਵਪਾਰ ਦਾ ਕੇਂਦਰ ਬਣ ਗਏ ਸਨ ਜੀ। ਸ਼ਰਾਬ, ਤਾਂਬਾ, ਸ਼ੀਸ਼ਾ ਤੇ ਕੀਮਤੀ ਪੱਥਰ ਬਾਹਰਲੇ ਦੇਸ਼ਾਂ ਤੋਂ ਭਾਰਤ ਮੰਗਵਾਏ ਗਏ। ਵਿਦੇਸ਼ਾਂ ਤੋਂ ਜਿਹੜੀਆਂ ਭੇਜੀਆਂ ਜਾਣ ਵਾਲੀਆਂ ਵਸਤੂਆਂ ਦੇ ਬਦਲੇ ਸੋਨਾ ਤੇ ਚਾਂਦੀ ਦੇ ਸਿੱਕੇ ਭਾਰਤ ਵਿੱਚ ਲਿਆਂਦੇ ਜਾਂਦੇ ਸਨ। ਹਾਂਜੀ, ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਵਪਾਰ ਕੀਤਾ ਜਾਂਦਾ ਸੀ? ਸ਼ਰਾਬ, ਤਾਂਬਾ, ਸ਼ੀਸ਼ਾ ਤੇ ਕੀਮਤੀ ਪੱਥਰ ਬਾਹਰਲੇ ਦੇਸ਼ਾਂ ਤੋਂ ਭਾਰਤ ਮੰਗਵਾਏ ਜਾਂਦੇ ਸਨ। ਜਿਹੜੀਆਂ ਵਿਦੇਸ਼ਾਂ 'ਚ ਭੇਜੀਆਂ ਜਾਣ ਵਾਲੀਆਂ ਵਸਤੂਆਂ ਦੇ ਬਦਲੇ ਜੀ ਸੋਨਾ ਚਾਂਦੀ ਦੇ ਸਿੱਕੇ ਭਾਰਤ ਵਿੱਚ ਮੰਗਾਏ ਲੈ ਮੰਗਾਏ ਜਾਂਦੇ ਸਨ। ਧਰਮ ਬਾਰੇ ਪੜ੍ਹਦੇ ਹਾਂ ਜੀ। ਹਾਂਜੀ, ਧਰਮ ਸਤਵਾਹਨ ਦੇ ਜਿਹੜੇ ਰਾਜੇ ਸੀ ਉਹ ਹਿੰਦੂ ਧਰਮ ਦੇ ਅਨੁਯਾਈ ਸਨ। ਆਮ ਤੌਰ 'ਤੇ ਵਿਸ਼ਨੂੰ ਤੇ ਸ਼ਿਵ ਦੇ ਦੇਵਤਿਆਂ ਦੀ ਪੂਜਾ ਕੀਤੀ ਜਾਂਦੀ ਸੀ ਉਸ ਸਮੇਂ। ਵਪਾਰੀ ਲੋਕ ਸੀ ਜਿਹੜੇ ਬੁੱਧ ਧਰਮ ਦੇ ਅਨੁਯਾਈ ਸਨ ਜੀ। ਨੈਕਸਟ ਸਾਡੇ ਕੋਲ ਹੈ ਜੀ ਕਲਾ ਤੇ ਭਵਨ ਨਿਰਮਾਣ ਕਲਾ ਜੀ ਬਾਰੇ। ਹਾਂਜੀ, ਪੱਥਰ ਕੱਟ ਭਵਨ ਨਿਰਮਾਣ ਕਲਾ ਤੇ ਗੁਫਾ ਮੰਦਰਾਂ ਸਰਪ੍ਰਸਤੀ ਦਿੱਤੀ ਗਈ ਸੀ ਜੀ, ਜੋ ਕਿ ਪੂਨੇ ਦੇ ਨੇੜੇ ਕਾਰਲੇ ਦਾ ਪੱਥਰ ਸੀ। ਕੱਟ ਗੁਫਾ ਦੀ ਬਣਤਰ ਵਾਲਾ ਚਤਈਆ ਹਾਲ ਪ੍ਰਸਿੱਧ ਸੀਗਾ। ਬੋਧੀ ਭਿਕਸ਼ੂਆਂ ਲਈ ਪ੍ਰਾਰਥਨਾ ਹਾਲ ਸਨ ਬਣੇ ਹੋਏ ਜੀ, ਜੋ ਪੱਥਰ ਕੱਟ ਵਿਹਾਰਾਂ ਜਾਂ ਸ਼ਾਹੀ ਮੱਠਾਂ ਦੇ ਨੇੜੇ ਬਣਾਏ ਗਏ। ਇੱਕ ਵਿਹਾਰ ਵਿੱਚ ਇੱਕ ਹਾਲ ਜਿਸ ਦਾ ਦਰਵਾਜ਼ਾ ਉੱਪਰ ਵੱਲ ਨੂੰ ਇੱਕ ਬਰਾਂਡੇ ਦੀ ਤਰ੍ਹਾਂ ਖੁੱਲ੍ਹਦਾ ਹੁੰਦਾ ਸੀ ਜੀ। ਇੱਕ ਵਿਹਾਰ ਦਾ ਜਿਹੜਾ ਹਾਲ ਹੁੰਦਾ ਸੀ ਉਹ ਦਰਵਾਜ਼ਾ ਉੱਪਰ ਵੱਲ ਨੂੰ ਇੱਕ ਬਰਾਂਡੇ ਦੀ ਤਰ੍ਹਾਂ ਖੁੱਲ੍ਹਦਾ ਹੁੰਦਾ ਸੀਗਾ। ਹਾਂਜੀ, ਸਤਵਾਹਨਾਂ ਨੇ ਬਹੁਤ ਸਾਰੇ ਸਤੂਪ ਬਣਾਏ। ਅਮਰਾਵਤੀ ਦਾ ਸਤੂਪ ਬਹੁਤ ਹੀ ਸੁੰਦਰ ਤਰੀਕੇ ਨਾਲ ਸਜਾਏ ਸਨ ਜੀ। ਬੁੱਧ ਦੇ ਜੀਵਨ ਦੇ ਸਾਰੀ ਕਹਾਣੀ ਨੂੰ ਦਰਸਾਉਂਦੇ ਸਨ ਜੀ। ਜਿਹੜੇ ਉਹ ਅਮਰਾਵਤੀ ਦੇ ਸਤੂਪ ਬਣਾਏ ਹੋਏ ਸੀ, ਸੁੰਦਰ ਤਰੀਕੇ ਨਾਲ ਬਣਾਏ ਹੋਏ ਸਨ ਜੀ। ਸਤਵਾਹਨ ਦੇ ਬਹੁਤ ਸਾਰੇ ਸਤੂਪ ਸੀਗੇ ਜੀ। ਬੁੱਧ ਦੇ ਜੀਵਨ ਬਾਰੇ ਦੱਸਦੇ ਸੀਗੇ, ਚਰਿੱਤਰ ਤਰਾਸੇ ਗਏ ਸਨ ਜੀ। ਘਟਨਸਾਲ ਤੇ ਨਾਗਾਰਜੁਨੀ ਕੋਂਡਾ ਵਿੱਚ ਗੋਦਾਵਰੀ ਡੈਲਟਾ ਵਿੱਚ ਸਤੂਪ ਸਥਾਪਿਤ ਕੀਤੇ ਸੀ, ਜੋ ਕਿ ਅੱਜ ਕੱਲ੍ਹ ਨਹੀਂ ਹੈਗੇ ਜੀ। ਹਾਂਜੀ, ਅੱਗੇ ਮਹਾਂਪਾਸ਼ਾਣ ਸੰਸਕ੍ਰਿਤੀ ਬਾਰੇ ਪੜ੍ਹਦੇ ਹਾਂ। ਲੋਹਾ ਤਾਂਬਾ ਤੇ ਕਾਂਸੇ ਨਾਲੋਂ ਜ਼ਿਆਦਾ ਮਜ਼ਬੂਤ ਹੁੰਦਾ ਸੀ ਜੀ। ਜਿਹੜਾ ਲੋਹਾ ਸੀ ਤਾਂਬੇ ਤੇ ਕਾਂਸੇ ਨਾਲੋਂ ਜ਼ਿਆਦਾ ਮਜ਼ਬੂਤ ਹੁੰਦਾ ਸੀ, ਇਸ ਕਰਕੇ ਇਸ ਦੇ ਹਥਿਆਰ ਬਣਾਏ ਬਣਾਉਣੇ ਸ਼ੁਰੂ ਕਰ ਦਿੱਤੇ ਸੀ ਉਸ ਸਮੇਂ ਦੇ ਲੋਕਾਂ ਨੇ ਜੀ।
ਲੋਹੇ ਦੀ ਵਰਤੋਂ ਕਰਨ ਵਾਲੇ ਸੀ ਜੋ ਲੋਕ ਮਹਾਂਪਾਸ਼ਾਣ ਨਿਰਮਾਤਾ ਦੇ ਨਿਰਮਾਤਾ ਦੇ ਨਾਮ ਨਾਲ ਪ੍ਰਸਿੱਧ ਹੋਏ ਸਨ ਜੀ। ਵਿਸ਼ਾਲ ਪੱਥਰ ਨੂੰ ਮਹਾਂਪਾਸ਼ਾਣ ਕਿਹਾ ਜਾਂਦਾ ਸੀਗਾ। ਹਾਂਜੀ, ਇਹ ਕੁਐਸਚਨ ਪੁੱਛਿਆ ਜਾ ਸਕਦਾ ਵੀ ਉਸ ਸਮੇਂ ਜਿਹੜਾ ਵਿਸ਼ਾਲ ਪੱਥਰ ਸੀ ਉਹਨੂੰ ਕੀ ਕਹਿੰਦੇ ਸਨ ਜੀ? ਮਹਾਂਪਾਸ਼ਾਣ ਕਹਿੰਦੇ ਸਨ। ਮਰਨ ਵਾਲੇ ਇਨਸਾਨ ਨਾਲ ਭਾਂਡੇ, ਔਜ਼ਾਰ, ਹਥਿਆਰ ਉਹਨਾਂ ਦੇ ਨਾਲ ਦਫਨਾ ਦਿੱਤੇ ਜਾਂਦੇ ਸਨ ਜੀ। ਲੋਕ ਮੁਰਦਿਆਂ ਨੂੰ ਦਫਨਾ ਕੇ ਉਹਨਾਂ ਦੇ ਚਾਰੇ ਪਾਸੇ ਵਿਸ਼ਾਲ ਪੱਥਰਾਂ ਦਾ ਇੱਕ ਘੇਰਾ ਬਣਾ ਦਿੰਦੇ ਸੀਗੇ। ਇੱਕ ਗੋਲ ਬਾੜੇ ਦੀ ਤਰ੍ਹਾਂ ਬਣ ਜਾਂਦਾ ਸੀਗਾ। ਇਸ ਕਰਕੇ ਉਹ ਦੁਨੀਆ ਦੇ ਕਬਰਾਂ ਤੋਂ ਹੋਰ ਭਾਗਾਂ ਵਿੱਚ ਵੀ ਬਹੁਤ ਸਾਰੀਆਂ ਮਿਲੀਆਂ ਸਨ ਜੀ। ਇਹਨਾਂ ਲੋਕਾਂ ਦਾ ਇਹ ਵਿਸ਼ਵਾਸ ਸੀ ਕਿ ਮਨੁੱਖ ਮਰਨ ਤੋਂ ਬਾਅਦ ਦੂਜੀ ਦੁਨੀਆ ਵਿੱਚ ਚਲੇ ਜਾਂਦੇ ਹਨ ਅਤੇ ਉੱਥੇ ਉਹਨਾਂ ਨੂੰ ਆਪਣੀਆਂ ਵਸਤੂਆਂ ਦੀ ਜ਼ਰੂਰਤ ਪੈਂਦੀ ਆ। ਇਸ ਕਰਕੇ ਉਹ ਇਹਨਾਂ ਮਰਨ ਵਾਲਿਆਂ ਦੀਆਂ ਨਾਲ ਉਹ ਭਾਂਡੇ, ਔਜ਼ਾਰ, ਹਥਿਆਰ ਅਤੇ ਉਹਨਾਂ ਨਾਲ ਦਫਨਾ ਦਿੰਦੇ ਸੀਗੇ। ਹਾਂਜੀ ਜੀ, ਮਹਾਂਪਾਸ਼ਾਣ ਦੇ ਕਾਲ ਦੇ ਖੰਡਰ ਕਿਹੜੇ ਸੀ? ਇਨਾਮਗਾਓ, ਤਕਲਾ ਘਾਟ, ਮਹੂਰ ਝੜੀ, ਮਸਕੀ, ਕੋਪ, ਬਾਲ ਅਤੇ ਬ੍ਰਹਿਮਗਿਰੀ। ਉਸ ਸਮੇਂ ਜੀ ਲਾਲ ਅਤੇ ਕਾਲੇ ਰੰਗ ਦੇ ਬਰਤਨ ਵੀ ਵਰਤਦੇ ਸਨ ਜੀ ਲੋਕ। ਇਸ ਕਰਕੇ ਇਹਨਾਂ ਲੋਕਾਂ ਨੂੰ ਲਾਲ ਅਤੇ ਕਾਲੇ ਰੰਗ ਦੇ ਬਰਤਨਾਂ ਦੇ ਨਾਮ ਨਾਲ ਜਾਣਿਆ ਜਾਂਦਾ ਸੀਗਾ। ਕਈ ਤਰ੍ਹਾਂ ਦੇ ਘੜੇ ਜੋ ਕਿ ਦੂਜੇ ਬਰਤਨ ਵੀ ਹੁੰਦੇ ਸਨ ਜੀ। ਕਈ ਤਰ੍ਹਾਂ ਦੇ ਬਰਤਨ ਸਨ ਬਣਦੇ ਜੋ ਕਿ ਚੱਕ 'ਤੇ ਬਣਾਏ ਜਾਂਦੇ ਸੀ। ਤਾਮਿਲਨਾਡੂ ਵਿੱਚ ਕੁਝ ਵੱਡੇ ਵੱਡੇ ਘੜਿਆਂ ਦੀਆਂ ਸਵਾਹਾਂ ਅਤੇ ਹੱਡੀਆਂ ਭਰੀਆਂ ਹੋਈਆਂ ਵੀ ਮਿਲੀਆਂ ਸਨ ਜੀ। ਮਹਾਂਪਾਸ਼ਾਣ ਯੁੱਗ ਦੇ ਹਥਿਆਰ ਦਾਤੀ, ਕੁਹਾੜੀ, ਕੁਦਾਲ ਅਤੇ ਔਜ਼ਾਰਾਂ ਅਤੇ ਚਾਵਲ ਦੀ ਖੋਜ ਵੀ ਉਸ ਸਮੇਂ ਦੀ ਮਿਲੀ ਸੀ, ਪਤਾ ਚੱਲਿਆ ਸੀਗਾ। ਹਾਂਜੀ, ਜਿਹੜੇ ਉਸ ਸਮੇਂ ਦੇ ਲੋਕ ਸੀ ਉਹ ਖੇਤੀਬਾੜੀ ਅਤੇ ਸ਼ਿਕਾਰ ਦੋਵੇਂ ਤਰ੍ਹਾਂ ਦੇ ਕਿੱਤੇ ਕਰਦੇ ਸਨ ਜੀ। ਔਜ਼ਾਰਾਂ ਤੋਂ ਹਿਸਾਬ ਲਾ ਪਤਾ ਲੱਗ ਹੀ ਜਾਂਦਾ ਜੀ ਵੀ ਉਹ ਉਸ ਸਮੇਂ ਦੇ ਲੋਕ ਸੀ ਜਿਹੜੇ ਖੇਤੀਬਾੜੀ ਨੂੰ ਵੱਧ ਉਹ ਕਰਦੇ ਸੀਗੇ, ਪ੍ਰਮੋਟ ਕਰਦੇ ਸੀ। ਖੇਤੀ ਦਾ ਕਿੱਤਾ ਕਾਫੀ ਉੱਨਤ ਹੋ ਚੁੱਕਿਆ ਸੀ। ਭਾਲੇ, ਛੁਰੇ, ਤੀਰਾਂ, ਨੁਕੀਲੇ ਹਥਿ ਹਥਿਆਰਾਂ ਵਾਲੇ ਦੀ ਮਾਤਰਾ ਜ਼ਿਆਦਾ ਹੁੰਦੀ ਸੀ। ਇਹਨਾਂ ਤੋਂ ਪਤਾ ਲੱਗਦਾ ਵੀ ਉਹ ਲੋਕ ਜ਼ਿਆਦਾ ਪ੍ਰਿਯ ਲੋਕਪ੍ਰਿਯ ਸਨ ਜੀ ਉਹਨਾਂ ਨੂੰ ਖੇਤੀ। ਕੁਸ਼ਾਨ ਵੰਸ਼ ਮੱਧ ਏਸ਼ੀਆ ਤੋਂ ਆਏ ਸਨ ਜੀ। ਚੀਨ ਦੀ ਸਰਹੱਦ ਉੱਤੇ ਰਹਿਣ ਵਾਲੇ ਸਨ। ਸੌ ਈਸਵੀ ਪੂਰਬੀ ਵਿੱਚ ਅਫਗਾਨਿਸਤਾਨੋਂ ਇਹ ਪਹੁੰਚ ਗਏ ਸੀ। ਇਹਨਾਂ ਦਾ ਰਾਜਾ ਜਿਹੜਾ ਸੀ ਕਜੂਲ ਕੈਡਫਿਸਸ ਨੇ ਪੰਜਾਬ 'ਤੇ ਆਪਣਾ ਅਧਿਕਾਰ ਕਰ ਲਿਆ ਸੀ। ਦੂਸਰਾ ਸ਼ਾਸਕ ਇਹਨਾਂ ਦਾ ਹੈਗਾ ਸੀ ਬਿਸ ਕੈਡਫਿਸਸ ਸੀਗਾ ਜੀ। ਕਨਿਸ਼ਕ ਉਸ ਸਮੇਂ ਦਾ ਇੱਕ ਪ੍ਰਸਿੱਧ ਰਾਜਾ ਸੀਗਾ। ਅਠੱਤਰ ਤੋਂ ਇੱਕ ਸੌ ਦਸ ਈਸਵੀ ਤੱਕ ਉਹਨਾਂ ਨੇ ਆਪਣਾ ਰਾਜ ਕੀਤਾ। ਮਹਾਨ ਜੇਤੂ ਸੀਗਾ ਉਹ। ਰਾਜ ਉਹਨੇ ਬਿਹਾਰ ਤੱਕ ਫੈਲਿਆ ਹੋਇਆ ਸੀ ਕਨਿਸ਼ਕ ਦਾ ਜੀ। ਕਨਿਸ਼ਕ ਨੇ ਚੀਨ ਨਾਲ ਯੁੱਧ ਕੀਤਾ। ਕਨਿਸ਼ਕ ਦਾ ਸ਼ਾਸਕ ਹੋਤੀ ਸੀ ਜੀ। ਚੀਨ ਦਾ ਸੈਨਾਪਤੀ ਕੌਣ ਸੀ? ਪਾਨ ਚੌ ਸੀਗਾ। ਕਨਿਸ਼ਕ ਦਾ ਸ਼ਾਸਨ ਸੁੱਧ ਭਾਰਤ ਚੀਨ ਦਾ ਜਿਹੜਾ ਸੈਨਾਪਤੀ ਸੀ ਪਾਨ ਚਾਓ ਸੀ। ਕਨਿਸ਼ਕ ਦਾ ਸ਼ਾਸਨ ਮੱਧ ਭਾਰਤ, ਗੁਜਰਾਤ, ਸਿੰਧ, ਪੰਜਾਬ, ਅਫਗਾਨਿਸਤਾਨ ਤੇ ਬਲਖ ਤੱਕ ਸ਼ਾਮਲ ਸੀਗਾ। ਚੀਨੀ ਜਿਹੜਾ ਸੈਨਾਪਤੀ ਸੀਗੇ, ਉਹਨਾਂ ਪਾਨ ਚਾਓ ਦੇ ਨਾਲ ਉਹਨਾਂ ਨੇ ਯੁੱਧ ਕੀਤਾ ਸੀ। ਚੀਨੀ ਸੈਨਾਪਤੀ ਪਾਨ ਚਾਓ ਦੇ ਨਾਲ ਕਨਿਸ਼ਕ ਨੇ ਯੁੱਧ ਕੀਤਾ ਸੀ, ਪਰ ਉਹ ਜਿਹੜਾ ਕਨਿਸ਼ਕ ਸੀ ਉਹ ਹਾਰ ਗਿਆ ਸੀਗਾ। ਕਨਿਸ਼ਕ ਦੀ ਉਸ ਸਮੇਂ ਰਾਜਧਾਨੀ ਕਿਹੜੀ ਸੀ? ਪਿਸ਼ਾਵਰ ਸੀ। ਬੁੱਧ ਧਰਮ ਨੂੰ ਉਹਨੇ ਅਪਣਾਇਆ ਸੀਗਾ। ਹਾਂਜੀ, ਕਨਿਸ਼ਕ ਨੇ ਨਾ ਚੌਥੀ ਬੋਧੀ ਸਭਾ ਬੁਲਾਈ ਸੀ, ਜਿੱਥੇ ਕਿੱਥੇ ਬੁਲਾਈ ਸੀ? ਕੁੰਡ ਲਦਨ ਦੇ ਵਿੱਚ। ਕਨਿਸ਼ਕ ਦੇ ਸਮੇਂ ਮਹਾਤਮਾ ਬੁੱਧ ਦੀ ਲੋਕ ਪੂਜਾ ਕਰਦੇ ਸਨ, ਰੱਬ ਦੇ ਰੂਪ ਵਿੱਚ ਬਰਾਬਰ ਸਮਝਦੇ ਸਨ ਮਹਾਤਮਾ ਬੁੱਧ ਨੂੰ ਜੀ। ਮਹਾਤਮਾ ਬੁੱਧ ਦੀ ਮੂਰਤੀ ਕਨਿਸ਼ਕ ਦੇ ਸਮੇਂ ਸ਼ੁਰੂ ਹੋਈਆਂ ਸੀ। ਗੰਧਾਰ ਕਲਾ ਵਿੱਚ ਸ਼ੈਲੀ ਅਤੇ ਮੂਰਤੀ ਜਿਹੜੀ ਬਣਾਉਣ ਦੀ ਕਨਿਸ਼ਕ ਦੇ ਸਮੇਂ ਗੰਧਾਰ ਕਲਾ ਵਿਕਾਸ ਹੋਈ ਸੀ। ਹਾਂਜੀ, ਗੰਧਾਰ ਕਲਾ ਸ਼ੈਲੀ ਤੋਂ ਬੋਡੀ ਸਟਰਕਚਰ ਸੀ ਉਹਨਾਂ ਦਾ ਨਿਰਵਸਤਰ ਸੀਗਾ, ਨਿਰਵਸਤਰ ਮੂਰਤੀਆਂ ਸਨ ਜੀ। ਗੰਧਾਰ ਕਲਾ ਸ਼ੈਲੀ ਮੂਰਤੀਆਂ ਸਿੰਪਲ ਸਨ ਜੀ। ਸੌਰੀ, ਮਥੁਰਾ ਮਥੁਰਾ ਕਲਾ ਜਿਹੜੀ ਸ਼ੈਲੀ ਸ਼ੈਲੀ ਦੀਆਂ ਮੂਰਤੀਆਂ ਸਨ ਜੀ, ਉਹ ਬਿਲਕੁਲ ਸਿੰਪਲ ਸਨ ਜੀ। ਕਨਿਸ਼ਕ ਦੇ ਸਮੇਂ ਮੂਰਤੀ ਪੂਜਾ ਸ਼ੁਰੂ ਹੋ ਗਈਆਂ ਸਨ। ਅਸ਼ਵਕੋਸ਼ ਤੇ ਹੋਰ ਵਿਦਵਾਨ ਉਸ ਸਮੇਂ ਰਹਿੰਦੇ ਸਨ ਜੀ। ਬੁੱਧ ਧਰਮ ਦੇ ਮਹਾਯਾਨ ਸ਼ਾਖਾ ਦੀ ਤਰੱਕੀ ਹੋਈ ਉਸ ਸਮੇਂ। ਲਿਟਰੇਚਰ, ਸਾਹਿਤ ਨੇ ਵੀ ਤਰੱਕੀ ਕੀਤੀ। ਕਨਿਸ਼ਕ ਨੇ ਸੋਨੇ ਅਤੇ ਚਾਂਦੀ, ਸੋਰੀ, ਸੋਨੇ ਅਤੇ ਤਾਂਬੇ ਦੇ ਸਿੱਕੇ ਜਾਰੀ ਕੀਤੇ। ਇਹ ਇੱਕ ਮਹਾਨ ਸ਼ਾਸਕ ਸੀ ਕਨਿਸ਼ਕ। ਸਭ ਤੋਂ ਵੱਧ ਸ਼ੁੱਧ ਸੋਨੇ ਦੇ ਸਿੱਕੇ ਕਨਿਸ਼ਕ ਨੇ ਜਾਰੀ ਕੀਤੇ ਸੀ। ਕਨਿਸ਼ਕ ਦੇ ਸਮੇਂ ਹੀ ਸੰਸਕ੍ਰਿਤ ਭਾਸ਼ਾ ਸਰਕਾਰੀ ਸੀ ਜੀ। ਉਸ ਸਮੇਂ ਜਿਹੜੀ ਭਾਸ਼ਾ ਸੀ, ਕਿਹੜੀ ਭਾਸ਼ਾ ਸੀ? ਸੰਸਕ੍ਰਿਤ ਭਾਸ਼ਾ ਸਰਕਾਰੀ ਮੰਨੀ ਜਾਂਦੀ ਸੀ। ਇੱਕ ਕੈਲੰਡਰ ਚਲਾਇਆ ਸੀ, ਉਹਦਾ ਨਾਮ ਸੀ ਸ਼ੰਖ ਸੰਮਤ। ਹਾਂਜੀ, ਇਹ ਕੁਐਸਚਨ ਬਣ ਸਕਦਾ ਹੈਗਾ, ਕਨਿਸ਼ਕ ਨੇ ਕਿਹੜਾ ਕੈਲੰਡਰ ਚਲਾਇਆ ਸੀ? ਸ਼ਕ ਸੰਮਤ ਚਲਾਇਆ ਸੀ। ਕਨਿਸ਼ਕ ਦੇ ਬਾਅਦ ਵਸ਼ਿਸ਼ਕ, ਹਵਿਸ਼ਕ, ਵਾਸੁਦੇਵ ਆਦਿ ਕੁਸ਼ੀਨ ਰਾਜਿਆਂ ਨੇ ਰਾਜ ਕੀਤਾ, ਪਰ ਕਨਿਸ਼ਕ ਦੀ ਤਰ੍ਹਾਂ ਉਹ ਸ਼ਕਤੀਸ਼ਾਲੀ ਨਹੀਂ ਬਣ ਸਕੇ ਸੀ ਜੀ। ਹਾਂਜੀ, ਤੀਜੀ ਸਦੀ ਦੇ ਵਿੱਚ ਕੁਸ਼ਾਨ ਰਾਜ ਦਾ ਅੰਤ ਹੋ ਗਿਆ ਸੀਗਾ। ਕਨਿਸ਼ਕ ਇੱਕ ਸ਼ਕਤੀਸ਼ਾਲੀ ਰਾਜਾ ਸੀਗਾ, ਉਸ ਕਰਕੇ ਉਹਦੇ ਜਿਹੜੇ ਬਰਾਬਰ ਦੇ ਹੋਰ ਅਧਿਕਾਰੀ ਸੀਗੇ, ਉਹਦੇ ਬਰਾਬਰ ਨਹੀਂ ਖੜ੍ਹ ਸਕੇ ਸੀ, ਹੋਰ ਰਾਜੇ ਨਹੀਂ ਉਹ ਕਰ ਸਕੇ ਸਨ ਜੀ। ਹਾਂਜੀ, ਇਹ ਸੀ ਸਾਡੀ ਅੱਜ ਦੀ ਵੀਡੀਓ, ਭਾਰਤ ਦੋ ਸੌ ਈਸਵੀ ਪੂਰਬੀ ਤੋਂ ਲੈ ਕੇ ਤਿੰਨ ਸੌ ਈਸਵੀ ਪੂਰਬੀ ਤੱਕ ਜੀ। ਕੁਸ਼ਾਨ ਵੰਸ਼ ਤੇ ਕਨਿਸ਼ਕ ਦੇ ਰਾਜ ਬਾਰੇ ਪੜ੍ਹਿਆ ਸੀ ਜੀ। ਹਾਂਜੀ, ਅੱਜ ਦੀ ਵੀਡੀਓ ਤੁਹਾਨੂੰ ਇਹ ਕਿਵੇਂ ਲੱਗੀ? ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।